ਪੰਜਾਬ ਕਾਂਗਰਸ ਦੇ ਪੈਰਾਂ ਹੇਠੋਂ ਸਿਆਸੀ ਜ਼ਮੀਨ ਸਿਰਕ ਚੁੱਕੀ ਹੈ ਤੇ ਉਹ ਹੁਣ ਲੋਕਾਂ ਦੀ ਬੇਬਸੀ, ਲੋਕਾਂ ਤੇ ਨਸ਼ਿਆਂ ਦੀ ਲਪੇਟ 'ਚ ਨਵੇਂ ਵੋਟ ਬੈਂਕ ਲੱਭ ਰਹੇ ਹੈ। ਰਾਜਾ ਵੜਿੰਗ ਦਾ ਤਰਨਤਾਰਨ ਬਾਈ ਇਲੈਕਸ਼ਨ 'ਚ ਬਿਆਨ ਆਇਆ ਕਿ ਚਿੱਟਾ, ਕੈਪਸੂਲ ਤੇ ਟੀਕੇ ਦਾ ਬਦਲਾਵ ਹੈ ਅਫੀਮ ਤੇ ਪੋਸਤ। ਕਿਸੇ ਵੀ ਲੀਡਰ ਦੀ ਵਿਜ਼ਨ ਉਸ ਸੂਬੇ ਦਾ ਭਵਿੱਖ ਤੈਅ ਕਰਦੀ ਹੈ। ਰਾਜਾ ਵੜਿੰਗ ਜੀ ਪੰਜਾਬ ਕਾਂਗਰਸ ਦੇ ਪ੍ਰਧਾਨ ਹੈ ਤੇ ਹੁਣ ਕਾਂਗਰਸ ਦੇ ਪ੍ਰਧਾਨ ਦੀ ਵਿਜ਼ਨ ਪੰਜਾਬ ਦੇ ਵਿੱਚ ਨਸ਼ੇ ਦਾ ਭਵਿੱਖ ਸਿਰਜਣਾ। ਸਿੱਖਾਂ ਦੀ ਤੋਪਾਂ, ਟੈਂਕਾਂ ਨਾਲ, ਗੋਲਿਆਂ ਨਾਲ, ਗੋਲੀਆਂ ਨਾਲ ਨਸਲ ਕੁਸ਼ੀ ਤੋਂ ਬਾਅਦ ਹੁਣ ਕਾਂਗਰਸ ਪਾਰਟੀ ਨਸ਼ਿਆਂ ਨਾਲ ਨਸਲ ਕੁਸ਼ੀ ਦੀਆਂ ਸਾਜ਼ਿਸ਼ਾਂ ਘੜ ਰਹੀ ਹੈ। ਵੜਿੰਗ ਸਾਹਿਬ ਨੇ ਪਹਿਲਾਂ ਹੀ ਰਾਜਸਥਾਨ 'ਚ ਬੱਸ ਬਾਡੀ ਵਾਲੇ ਲੱਭੇ ਸੀ ਪਿਛਲੀ ਸਰਕਾਰ ਵੇਲੇ, ਹੁਣ ਬੀਕਾਨੇਰ 'ਚ ਕਿਤੇ ਕੋਈ ਬੀਕਾਨੇਰੀ ਅਫੀਮ ਕਾਲੇ ਮਾਲ ਦਾ ਵੀ ਡਾਇਰੈਕਟ ਸਪਲਾਇਰ ਲੱਭ ਲਿਆ ਲੱਗਦਾ, ਜਿਹਦੀ ਮਾਰਕੀਟਿੰਗ ਉਹਨਾਂ ਨੇ ਇਸੇ ਤਰਨਤਾਰਨ ਬਾਈ ਇਲੈਕਸ਼ਨ ਤੋਂ ਸ਼ੁਰੂ ਕਰਤੀ ਹੈ। ਹਜੇ ਨਸ਼ੇ ਵਿਰੁੱਧ ਆਪ ਸਰਕਾਰ ਦਾ ਬਦਲਾਵ ਰਾਸ ਨਹੀਂ ਆਇਆ ਤੇ ਵਿਰੋਧੀ ਧਿਰ ਨਸ਼ੇ ਦੇ ਬਦਲਾਵ ਦਾ ਨਵਾਂ ਪਲਾਨ ਲੈ ਕੇ ਆ ਗਈ। ਪੰਜਾਬ ਯੋਧਿਆਂ ਦੀ, ਸੂਰਵੀਰਾਂ ਦੀ ਧਰਤੀ ਹੈ। ਹਰੀ ਸਿੰਘ ਨਲਵਾ ਜੀ, ਬਾਬਾ ਬੰਦਾ ਸਿੰਘ ਬਹਾਦਰ ਜੀ ਵਰਗੇ ਸੂਰਵੀਰਾਂ ਦੀ ਧਰਤੀ ਹੈ। ਆਉਣ ਵਾਲੀ ਪੀੜ੍ਹੀ ਨੂੰ ਮਿਲਖਾ ਸਿੰਘ ਵਰਗੇ ਖਿਡਾਰੀ ਬਣਾਉਣਾ ਹੈ, ਨਾ ਕਿ ਉਹਨਾਂ ਨੂੰ ਐਨਡੀਪੀਐਸ ਦੇ ਪਰਚੇ ਤੇ ਉਹਨਾਂ ਨੂੰ ਡੋਪ ਟੈਸਟਾਂ 'ਚ ਫੜਾਉਣਾ ਪੰਜਾਬ ਦੇ ਨੌਜਵਾਨਾਂ ਨੂੰ। ਅੱਜ ਪੰਜਾਬ ਨੂੰ ਨਸ਼ਾ ਨਹੀਂ, ਪੰਜਾਬ ਨੂੰ ਨਵੀਂ ਦਿਸ਼ਾ ਚਾਹੀਦੀ ਹੈ, ਇੱਕ ਵਿਜ਼ਨ ਚਾਹੀਦਾ, ਇੱਕ ਏਜੰਡਾ ਚਾਹੀਦਾ ਕਿ ਪੰਜਾਬ ਨੂੰ ਮੁੜ ਖੁਸ਼ਹਾਲ ਕਿਵੇਂ ਬਣਾਉਣਾ ਹੈ। ਇਹਨਾਂ ਲੀਡਰਾਂ ਕੋਲੇ ਕੋਈ ਵਿਜ਼ਨ ਨਹੀਂ, ਕੋਈ ਏਜੰਡਾ ਨਹੀਂ। ਇਹ ਕਾਂਗਰਸ ਤੇ ਪੰਜਾਬ ਦੇ ਲੀਡਰਾਂ ਕੋਲੇ ਇਹਨਾਂ ਨੂੰ ਦਿਸਦੀ ਹੈ ਤੇ ਸਿਰਫ ਮੁੱਖ ਮੰਤਰੀ ਦੀ ਕੁਰਸੀ। ਪੰਜਾਬ ਕਾਂਗਰਸ ਦੇ ਪੈਰਾਂ ਹੇਠੋਂ ਸਿਆਸੀ ਜ਼ਮੀਨ ਸਿਰਕ ਚੁੱਕੀ ਹੈ ਤੇ ਉਹ ਹੁਣ ਲੋਕਾਂ ਦੀ ਬੇਬਸੀ, ਲੋਕਾਂ ਤੇ ਨਸ਼ਿਆਂ ਦੀ ਲਪੇਟ 'ਚ ਨਵੇਂ ਵੋਟ ਬੈਂਕ ਲੱਭ ਰਹੇ ਹੈ। ਰਾਜਾ ਵੜਿੰਗ ਦਾ ਤਰਨਤਾਰਨ ਬਾਈ ਇਲੈਕਸ਼ਨ 'ਚ ਬਿਆਨ ਆਇਆ ਕਿ ਚਿੱਟਾ, ਕੈਪਸੂਲ ਤੇ ਟੀਕੇ ਦਾ ਬਦਲਾਵ ਹੈ ਅਫੀਮ ਤੇ ਪੋਸਤ। ਕਿਸੇ ਵੀ ਲੀਡਰ ਦੀ ਵਿਜ਼ਨ ਉਸ ਸੂਬੇ ਦਾ ਭਵਿੱਖ ਤੈਅ ਕਰਦੀ ਹੈ। ਰਾਜਾ ਵੜਿੰਗ ਜੀ ਪੰਜਾਬ ਕਾਂਗਰਸ ਦੇ ਪ੍ਰਧਾਨ ਹੈ ਤੇ ਹੁਣ ਕਾਂਗਰਸ ਦੇ ਪ੍ਰਧਾਨ ਦੀ ਵਿਜ਼ਨ ਪੰਜਾਬ ਦੇ ਵਿੱਚ ਨਸ਼ੇ ਦਾ ਭਵਿੱਖ ਸਿਰਜਣਾ। ਸਿੱਖਾਂ ਦੀ ਤੋਪਾਂ, ਟੈਂਕਾਂ ਨਾਲ, ਗੋਲਿਆਂ ਨਾਲ, ਗੋਲੀਆਂ ਨਾਲ ਨਸਲ ਕੁਸ਼ੀ ਤੋਂ ਬਾਅਦ ਹੁਣ ਕਾਂਗਰਸ ਪਾਰਟੀ ਨਸ਼ਿਆਂ ਨਾਲ ਨਸਲ ਕੁਸ਼ੀ ਦੀਆਂ ਸਾਜ਼ਿਸ਼ਾਂ ਘੜ ਰਹੀ ਹੈ।
ਵੜਿੰਗ ਸਾਹਿਬ ਨੇ ਪਹਿਲਾਂ ਹੀ ਰਾਜਸਥਾਨ 'ਚ ਬੱਸ ਬਾਡੀ ਵਾਲੇ ਲੱਭੇ ਸੀ ਪਿਛਲੀ ਸਰਕਾਰ ਵੇਲੇ, ਹੁਣ ਬੀਕਾਨੇਰ 'ਚ ਕਿਤੇ ਕੋਈ ਬੀਕਾਨੇਰੀ ਅਫੀਮ ਕਾਲੇ ਮਾਲ ਦਾ ਵੀ ਡਾਇਰੈਕਟ ਸਪਲਾਇਰ ਲੱਭ ਲਿਆ ਲੱਗਦਾ, ਜਿਹਦੀ ਮਾਰਕੀਟਿੰਗ ਉਹਨਾਂ ਨੇ ਇਸੇ ਤਰਨਤਾਰਨ ਬਾਈ ਇਲੈਕਸ਼ਨ ਤੋਂ ਸ਼ੁਰੂ ਕਰਤੀ ਹੈ। ਹਜੇ ਨਸ਼ੇ ਵਿਰੁੱਧ ਆਪ ਸਰਕਾਰ ਦਾ ਬਦਲਾਵ ਰਾਸ ਨਹੀਂ ਆਇਆ ਤੇ ਵਿਰੋਧੀ ਧਿਰ ਨਸ਼ੇ ਦੇ ਬਦਲਾਵ ਦਾ ਨਵਾਂ ਪਲਾਨ ਲੈ ਕੇ ਆ ਗਈ। ਪੰਜਾਬ ਯੋਧਿਆਂ ਦੀ, ਸੂਰਵੀਰਾਂ ਦੀ ਧਰਤੀ ਹੈ। ਹਰੀ ਸਿੰਘ ਨਲਵਾ ਜੀ, ਬਾਬਾ ਬੰਦਾ ਸਿੰਘ ਬਹਾਦਰ ਜੀ ਵਰਗੇ ਸੂਰਵੀਰਾਂ ਦੀ ਧਰਤੀ ਹੈ। ਆਉਣ ਵਾਲੀ ਪੀੜ੍ਹੀ ਨੂੰ ਮਿਲਖਾ ਸਿੰਘ ਵਰਗੇ ਖਿਡਾਰੀ ਬਣਾਉਣਾ ਹੈ, ਨਾ ਕਿ ਉਹਨਾਂ ਨੂੰ ਐਨਡੀਪੀਐਸ ਦੇ ਪਰਚੇ ਤੇ ਉਹਨਾਂ ਨੂੰ ਡੋਪ ਟੈਸਟਾਂ 'ਚ ਫੜਾਉਣਾ ਪੰਜਾਬ ਦੇ ਨੌਜਵਾਨਾਂ ਨੂੰ। ਅੱਜ ਪੰਜਾਬ ਨੂੰ ਨਸ਼ਾ ਨਹੀਂ, ਪੰਜਾਬ ਨੂੰ ਨਵੀਂ ਦਿਸ਼ਾ ਚਾਹੀਦੀ ਹੈ, ਇੱਕ ਵਿਜ਼ਨ ਚਾਹੀਦਾ, ਇੱਕ ਏਜੰਡਾ ਚਾਹੀਦਾ ਕਿ ਪੰਜਾਬ ਨੂੰ ਮੁੜ ਖੁਸ਼ਹਾਲ ਕਿਵੇਂ ਬਣਾਉਣਾ ਹੈ। ਇਹਨਾਂ ਲੀਡਰਾਂ ਕੋਲੇ ਕੋਈ ਵਿਜ਼ਨ ਨਹੀਂ, ਕੋਈ ਏਜੰਡਾ ਨਹੀਂ। ਇਹ ਕਾਂਗਰਸ ਤੇ ਪੰਜਾਬ ਦੇ ਲੀਡਰਾਂ ਕੋਲੇ ਇਹਨਾਂ ਨੂੰ ਦਿਸਦੀ ਹੈ ਤੇ ਸਿਰਫ ਮੁੱਖ ਮੰਤਰੀ ਦੀ ਕੁਰਸੀ।